ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ ਤੇ ਤੁਸੀਂ ਦੇਖ ਰਹੇ ਹੋ Punjab JK news. ਦੱਸ ਦਈਏ ਕਿ ਇਸ ਸਮੇਂ ਅਸੀਂ ਸੁੰਦਰ ਚੱਕ, ਕੋਈ ਹਲਕੇ ਦਾ ਪਿੰਡ ਹੈਗਾ ਸੁੰਦਰ ਚੱਕ, ਉੱਥੇ ਪਹੁੰਚੇ ਹਾਂ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਸਕਦੇ ਹਾਂ। ਇਹ ਘਰ ਹੈਗਾ ਜਿੱਥੇ ਇੱਕ ਨੌਜਵਾਨ ਜਿਹੜਾ ਆ ਛੋਟੀ ਉਮਰ ਦੇ ਵਿੱਚ, ਦੱਸ ਦਈਏ ਕਿ ਜਿਹਨੂੰ ਕਿਸੇ ਲਾ ਇਲਾਜ ਬਿਮਾਰੀ ਨੇ ਜਿਹੜਾ ਘੇਰਿਆ ਹੋਇਆ, ਉਸਦੇ ਤਹਿਤ ਜੇ ਗੱਲ ਕਰੀਏ ਤਾਂ ਅੱਜ ਸਾਬਕਾ ਵਿਧਾਇਕ ਜਿਹੜੇ ਜੋਗਿੰਦਰਪਾਲ ਸਨ, ਉਹਨਾਂ ਦੀ ਮਦਦ ਲਈ ਇੱਥੇ ਪਹੁੰਚੇ ਸਨ। ਦੱਸ ਦਈਏ ਕਿ ਐਮਪੀ ਫੰਡ ਦੇ ਵਿੱਚੋਂ ਜੋ ਕਿਸੇ ਨੂੰ ਕੋਈ ਵੀ ਬਿਮਾਰੀ ਦੇ ਜੋ ਲਾ ਇਲਾਜ ਹਨ, ਮੁ- ਵੱਡੀਆਂ ਬਿਮਾਰੀਆਂ ਹਨ, ਜੋ ਛੋਟੇ ਵੱਡੇ ਲੈਵਲ 'ਤੇ ਜਿਹੜੇ ਹੋਸਪਿਟਲਾਂ ਦੇ ਵਿੱਚ ਇਲਾਜ ਹੁੰਦੇ ਹਨ, ਉਸ ਦੇ ਤਹਿਤ ਜੇ ਗੱਲ ਕਰੀਏ ਤਾਂ ਐਮਪੀ ਫੰਡ ਦੇ ਵਿੱਚ ਜਿਹੜੀ ਸੈਂਟਰ ਗੌਰਮੈਂਟ ਸਰਕਾਰ ਦੇ ਵਿੱਚੋਂ ਜਿਹੜਾ ਹੈ ਉਹਨਾਂ ਨੂੰ ਫੰਡ ਮਿਲਦਾ ਹੈ, ਉਹਦੇ ਤਹਿਤ ਜਿਹੜਾ ਆ ਇਹ ਗਰੀਬ ਪਰਿਵਾਰਾਂ ਨੂੰ ਦਿੱਤਾ ਜਾਂਦਾ ਹੈ। ਇਸ ਨੂੰ ਸਾਡਾ ਦਿਖਾਉਣ ਦਾ ਮਕਸਦ ਇਹੀ ਹੈ ਕਿ ਸਾਬਕਾ ਵਿਧਾਇਕ ਜਿਹੜੇ ਜੋਗਿੰਦਰਪਾਲ ਸਨ, ਇਹਨਾਂ ਦੇ ਪ੍ਰਤੀ ਜਿਹੜਾ ਹੈ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਨਜ਼ਰ ਆ ਰਹੇ ਹਨ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਜੇ ਕੋਈ ਵੱਡੀ ਪ੍ਰੋਬਲਮ ਆਉਂਦੀ ਹੈ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਨਾ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ, ਜੋ ਕਾਫੀ ਸਮੇਂ ਤੋਂ ਜਿਹੜੇ ਲੋਕ ਵੰਚਿਤ ਸੀ, ਜਿਨ੍ਹਾਂ ਨੂੰ ਨਹੀਂ ਇਸ ਚੀਜ਼ ਦਾ ਪਤਾ ਸੀ। ਕਿਉਂਕਿ ਜੇ ਗੱਲ ਕਰੀਏ ਤਾਂ ਸਨੀ ਦਿਓਲ ਵੀ ਜਿਹੜੇ ਐਮਪੀ ਰਹਿ ਚੁੱਕੇ ਸੀ, ਉਹਨਾਂ ਦੇ ਅ, ਅ, ਦੌਰਾਨ ਜਿਹੜੇ ਪੰਜ ਸਾਲ ਦੇ ਵਿੱਚ ਜਿਹੜੇ ਲੋਕਾਂ ਨੂੰ ਕੁਛ ਵੀ ਜਿਹੜਾ ਆ ਮੁਹੱਈਆ ਨਹੀਂ ਕੀਤਾ ਗਿਆ ਸੀ। ਇਹ ਹੁਣ ਪਤਾ ਲੱਗਦਾ ਹੈ ਕਿ ਐਮਪੀ ਫੰਡ ਦੇ ਵਿੱਚ ਵੀ ਜਿਹੜੇ ਆ ਕਾਫੀ ਲੋਕਾਂ ਨੂੰ ਅ, ਜਿਹੜੀਆਂ ਸਹਾਇਤਾ ਮਿਲ ਸਕਦੀਆਂ ਹਨ। ਅੱਜ ਵੀ ਜਿਹੜੇ ਸਾਬਕਾ ਵਿਧਾਇਕ ਜਿਹੜੇ ਜੋਗਿੰਦਰਪਾਲ ਸਨ, ਉਹ ਇੱਥੇ ਪਹੁੰਚੇ ਹਨ ਤੇ ਇਸ ਨੌਜਵਾਨ ਨੂੰ ਜਿਹੜੇ ਉਹਨਾਂ ਦੀ ਸਹਾਇਤਾ ਕਰਨ ਲਈ ਜਿਹੜਾ ਹੈ ਉਹਨਾਂ ਨੂੰ ਤਿੰਨ ਲੱਖ ਦਾ ਚੈੱਕ ਜਿਹੜਾ ਆ ਉਹਨਾਂ ਵੱਲੋਂ ਦਿੱਤਾ ਗਿਆ ਹੈ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅਗਰ ਆਰਥਿਕ ਤੌਰ 'ਤੇ ਜੇ ਕੋਈ ਹੋਰ ਵੀ ਮਦਦ ਜਿਹੜੀ ਮੇਰੇ ਵੱਲੋਂ ਹੋਏਗੀ, ਮੈਂ ਤੁਹਾਡੇ ਆਪਣੇ ਥਰੂ ਵੀ ਜਿਹੜੀ ਮਦਦ ਕਰਾਂਗਾ। ਸੁਣਾਉਂਦੇ ਹਾਂ ਤੁਹਾਨੂੰ ਜਿਹੜੀ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਸਾਡੀ ਗੱਲਬਾਤ ਹੋਏਗੀ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK news.
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮਹੇਸ਼ ਕੁਮਾਰ।
ਕੀ ਦਿੱਕਤ ਸੀਗੀ ਅੱਜ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨੂੰ ਇੱਕ ਤਿੰਨ ਲੱਖ ਰੁਪਏ ਦਾ ਚੈੱਕ ਵੀ ਦਿੱਤਾ ਐਮਪੀ ਫੰਡ ਦੇ ਵਿੱਚੋਂ?
ਸਰ, ਮੈਨੂੰ ਪ੍ਰੋਬਲਮ ਆ ਰਹੀ ਸੀ, ਪਲਾਸਟਿਕ ਅਨੀਮੀਆ ਦੱਸਿਆ ਡਾਕਟਰ ਨੇ, ਅਤੇ ਮੇਰਾ ਟਰੀਟਮੈਂਟ ਚੱਲਦਾ ਪਿਆ ਪੀ ਜੀ ਆਈ ਤੋਂ, ਦਿੱਲੀ ਤੱਕ ਵੀ ਆਪਾਂ ਗਏ ਹਾਂ, ਏਮਸ ਵਗੈਰਾ, ਅਤੇ ਉਹਨਾਂ ਨੇ ਦੱਸਿਆ ਕਿ ਵਾਰ ਵਾਰ ਇਹ ਪ੍ਰੋਬਲਮ 'ਚ ਸੈੱਲ ਚੜਾਉਣੇ ਪੈਂਦੇ ਆ, ਤੁਹਾਨੂੰ ਬਲੱਡ ਚੜਾਉਣਾ ਪੈਂਦਾ ਵਾਰ ਵਾਰ, ਜਿਸ ਕਾਰਨ ਬਹੁਤ ਜ਼ਿਆਦਾ ਮਤਲਬ ਕਿ ਖਰਚਾ ਆਉਂਦਾ, ਪਰੇਸ਼ਾਨੀ ਆ ਰਹੀ ਹੈ ਮੈਨੂੰ। ਅੱਠ ਦਸ ਮਹੀਨੇ ਹੋ ਗਏ ਬਿਮਾਰ ਹੋਏ ਨੂੰ ਨਾ। ਅਤੇ ਫਿਰ ਜਦੋਂ ਆਪਾਂ ਟਰੀਟਮੈਂਟ ਕਰਾਉਣ ਗਏ ਤਾਂ ਉੱਥੇ ਦੱਸਿਆ ਉਹਨਾਂ ਨੇ, ਫਿਰ ਉਹਨਾਂ ਨੇ ਕਿਹਾ ਕਿ ਮਤਲਬ ਕਿ ਪੀ ਐਮ ਰਿਲੀਫ ਫੰਡ ਦੇ ਪੇਮੈਂਟ ਪੈਸੇ ਹੁੰਦੇ ਆ, ਮਿਲਦੇ ਤੁਹਾਨੂੰ ਬਿਮਾਰੀ ਦੀ ਰਿਕਵਰੀ ਵਾਸਤੇ, ਠੀਕ ਹੋਣ ਵਾਸਤੇ, ਅਤੇ ਥੋੜ੍ਹੀ ਫੋਰਮੈਲਿਟੀਆਂ ਵਗੈਰਾ ਪੂਰੀਆਂ ਕਰਨੀਆਂ ਪੈਂਦੀਆਂ। ਅਤੇ ਆਪਾਂ ਐਮ ਪੀ ਨੂੰ ਮਿਲੇ, ਆਪਣੇ ਐਮ ਐਲ ਏ ਸਾਹਿਬ ਨੂੰ ਮਿਲੇ, ਅਤੇ ਇਹਨਾਂ ਦੀ ਮਦਦ ਨਾਲ ਸਾਨੂੰ ਪੀ ਐਮ ਰਿਲੀਫ ਫੰਡ 'ਚੋਂ ਥੋੜ੍ਹੀ ਹੈਲਪ ਮਿਲੀ ਆ। ਅਤੇ ਬਾਕੀ ਮੈਂ ਜਨਤਾ ਨੂੰ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਹੋਰ ਜਾਗਰੂਕ ਹੋਣ ਅਤੇ ਫੰਡ ਲੈਣ ਲਈ ਮਤਲਬ ਕਿ ਬਾਕੀ ਐਮ ਐਲ ਏ ਸਾਹਿਬ ਜਾਂ ਐਮ ਪੀ ਸਾਹਿਬ ਨਾਲ ਗੱਲਬਾਤ ਕਰਨ ਅਤੇ ਆਪਣਾ।
ਕਿਹੜੇ ਐਮਐਲਏ ਸਾਹਿਬ ਵੱਲੋਂ ਦਿੱਤੇ ਗਏ ਆ?
ਜੋਗਿੰਦਰਪਾਲ ਸਰ।
ਅਤੇ ਐਮ ਪੀ ਸੁਖਵਿੰਦਰ ਸਿੰਘ ਰੰਧਾਵਾ ਵੱਲੋਂ ਉਹਨਾਂ ਦੀ ਮਿਹਨਤ ਕੀਤੀ ਗਈ ਹੈ।
ਹਾਂਜੀ ਸਰ, ਇੱਕ ਚੈੱਕ ਦਿੱਤਾ ਗਿਆ ਤੁਹਾਡੇ ਵੱਲੋਂ ਐਮਪੀ ਫੰਡ ਦੇ ਵਿੱਚ ਤਿੰਨ ਲੱਖ ਰੁਪਏ ਦਾ ਸੁੰਦਰ ਚੱਕ ਦੇ ਵਿੱਚ, ਕੀ ਹੈਗਾ ਸੀ?
ਜਿਹੜਾ ਇਹ ਚੈੱਕ ਦਿੱਤਾ ਗਿਆ, ਮੁੰਡਾ ਸੁੰਦਰ ਚੱਕ ਤੋਂ ਮਨੀਸ਼ ਕਰਕੇ, ਇਹ ਕੁਛ ਦਿਨ ਪਹਿਲੇ ਮੈਨੂੰ ਮਿਲੇ ਸੀ। ਇਹਨੂੰ ਜਿਹੜੀ ਪ੍ਰੋਬਲਮ ਚੱਲਦੀ ਪਈ ਹੈ, ਇਹ ਅਨੀਮੀਆ ਪਲਾਸਟਿਕ, ਇਹ ਕੋਈ ਇਹ ਲਾਗੇ ਛਾਗੇ ਹਸਪੀਟਲ ਕੋਈ ਇਹਦਾ ਇਲਾਜ ਨਹੀਂ ਕਰਦਾ। ਇਹ ਅ- ਦਿੱਲੀ ਜਾ ਕੇ ਅ, ਗੰਗਾਰਾਮ ਹਸਪੀਟਲ 'ਚ ਇਲਾਜ ਕਰਵਾ ਰਹੇ ਨੇ ਔਰ ਇਹ ਵਿਚਾਰੇ ਉਨੇ ਪੈਸੇ ਨੂੰ ਅਫੋਰਡ ਨਹੀਂ ਕਰ ਸਕਦੇ। ਫਿਰ ਮੈਂ ਇਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਮੈਨੂੰ ਉਹਦਾ ਡਾਟਾ ਕੱਢ ਕੇ ਲਿਆਓ ਵੀ ਕਿੰਨਾ ਖਰਚਾ ਤੁਹਾਡਾ ਆਉਂਦਾ ਹੈ। ਉਹ ਜਿਹੜਾ ਐਮਪੀ ਫੰਡ ਦੇ ਵਿੱਚੋਂ ਪੈਸੇ ਮਿਲਦੇ ਆ, ਉਹ ਮੈਨੂੰ ਨਾ ਆਪਣਾ ਡਾਟਾ ਕਲੈਕਟ ਕਰਕੇ ਦਿੱਤਾ ਹਸਪੀਟਲ ਦਾ। ਉਹ ਮੈਂ ਐਮਪੀ ਸਾਹਿਬ ਨੂੰ ਦੇ ਦਿੱਤਾ, ਸੁਖਜਿੰਦਰ ਰੰਧਾਵਾ ਜੀ, ਜਿਹੜੇ ਸਾਡੇ ਪਾਰਲੀਮੈਂਟ ਦੇ ਐਮਪੀ ਨੇ। ਤੇ ਐਡੀ ਤੁਰੰਤ ਕਾਰਵਾਈ ਹੋਈ ਹੈ, ਮੇਰੇ ਖਿਆਲ ਹੈ ਮਹੀਨੇ ਡੇਢ ਮਹੀਨੇ 'ਚ ਹੀ ਪੈਸੇ ਆ ਗਏ ਆ। ਤੋ ਅੱਜ ਉਹਨਾਂ ਨੂੰ ਮੈਂ ਚੈੱਕ ਦੇਣ ਵਾਸਤੇ ਆਇਆ। ਤੇ ਮੇਰੀ ਸਾਰੇ ਲੋਕਾਂ ਅੱਗੇ ਅਪੀਲ ਹੈ, ਬੇਨਤੀ ਹੈ ਕਿ ਜਿਸ ਵੇਲੇ ਵੀ ਵੋਟ ਪਾਉਣਾ ਹੁੰਦਾ ਨਾ, ਇਹ ਜ਼ਰੂਰ ਦੇਖਣਾ ਚਾਹੀਦਾ ਵੀ ਜਿਹੜਾ ਪਾਰਲੀਮੈਂਟ ਹਲਕੇ ਦਾ ਬੰਦਾ ਹੈ, ਉਸ ਬੰਦੇ ਨੂੰ ਹੀ ਵੋਟ ਪਾਇਆ ਜਾਏ, ਜਿਹੜਾ ਲੋਕਲ ਹੋਏ, ਜਿਹਨੂੰ ਨਾਲੇਜ ਹੋਏ, ਜਿਹਨੂੰ ਗਿਆਨ ਹੋਏ। ਜਿਸ ਤਰ੍ਹਾਂ ਪਹਿਲੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਪਾਰਲੀਮੈਂਟ ਦੇ ਐਮਪੀ ਬਣੇ, ਮੈਂ ਬੜੇ ਲੋਕਾਂ ਨੂੰ ਪੈਸੇ ਦਵਾਏ। ਉਹਦੇ ਤੋਂ ਬਾਅਦ ਸਾਡੇ ਜਾਖੜ ਸਾਹਿਬ ਬਣੇ, ਉਹਨਾਂ ਦੇ ਫੰਡ ਦੇ ਵਿੱਚੋਂ ਵੀ ਪੈਸੇ ਦਵਾਏ। ਹੁਣ ਸਾਡੇ ਵੱਡੇ ਭਰਾ ਸੁਖਜਿੰਦਰ ਰੰਧਾਵਾ ਜੀ ਸਾਡੇ ਪਾਰਲੀਮੈਂਟ ਹਲਕੇ ਗੁਰਦਾਸਪੁਰ ਤੋਂ ਐਮਪੀ ਬਣੇ ਤੇ ਇਹ ਪਾਸੇ ਪੈਸੇ ਉਹਨਾਂ ਤੋਂ ਦਵਾਇਆ। ਤੁਹਾਡੇ ਇਸ ਮਾਧਿਅਮ ਰਾਹੀਂ ਮੈਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਜਿਹੜੀਆਂ ਇਸ ਤਰ੍ਹਾਂ ਦੀਆਂ ਲਾ ਇਲਾਜ ਬਿਮਾਰੀਆਂ, ਜਿਹੜੀਆਂ ਔਖੀਆਂ, ਜਿਨ੍ਹਾਂ ਦਾ ਇਲਾਜ ਕੀਤੇ ਜਾਂਦੇ ਆ, ਉਹ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਉਹ ਦੱਸਣ ਤੇ ਮੈਂ ਉਹਨਾਂ ਦੇ ਪੈਸੇ ਜਿਹੜੇ ਆ, ਸਾਡੇ ਸੁਖਜਿੰਦਰ ਰੰਧਾਵਾ ਜੀ ਜਿਹੜੇ ਸਾਡੇ ਐਮਪੀ ਨੇ, ਉਹਨਾਂ ਦੇ ਫੰਡ ਚੋਂ ਮੈਂ ਲੈ ਕੇ ਦੇ ਸਕਦਾ। ਆਮ ਲੋਕਾਂ ਨੂੰ ਨਾਲੇਜ ਹੀ ਨਹੀਂ ਹੁੰਦਾ। ਤੇ ਇਸ ਕਰਕੇ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਕੋਈ ਮੇਰੀ ਲਾਈਵ ਸੁਣਦਾ ਹੋਏ ਤੇ ਉਹ ਬੰਦਾ ਇਸ ਗੱਲ ਦਾ ਧਿਆਨ ਕਰੇ, ਮੇਰੇ ਕੋਲ ਆਏ, ਮੈਂ ਉਹਨਾਂ ਦਾ ਇਹ ਜਿਹੜਾ ਕੰਮ ਕਰਵਾ ਦਿਆਂਗਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਜੈ ਹਿੰਦ।